ਤੂੰ ਤਾਂ ਭਾਵੇਂ ਜ਼ਹਿਰ ਖਵਾ ਦੇ, ਉਹ ਵੀ ਖਾ ਲੂੰ ਮੈਂ।
ਬਸ ਬਸ, ਐਵੇਂ ਨਾ ਬੋਲਿਆ ਕਰੋ।
ਪ੍ਰੀਤ।
ਹਾਂਜੀ, ਬੋਲੋ।
ਕੀ ਕਰਦੀ ਆ?
ਕੰਮ ਹੀ ਕਰਨ ਲੱਗੀ ਸੀ।
ਯਾਰ, ਮੈਂ ਤੈਨੂੰ ਐਂ ਕਹਿ ਰਿਹਾ ਸੀ, ਉਹ ਆਪਣੀ ਗੱਲ ਨਹੀਂ ਹੋਈ ਰਾਤ ਮੇਰੇ ਦੋਸਤ ਬਾਰੇ, ਸੁੱਖ ਬਾਰੇ?
ਹੂੰ। ਹੂੰ ਹੂੰ ਹੋਈ ਸੀ।
ਉਹ ਆਉਣ ਵਾਲਾ ਹੈ।
ਅੱਛਾ।
ਜਦੋਂ ਫੋਨ ਆ ਗਿਆ ਤਾਂ ਮੇਰਾ ਫੋਨ ਚੱਕ ਲਈ।
ਠੀਕ ਹੈ।
ਕਈ ਵਾਰ ਐ ਹੁੰਦਾ, ਬੰਦਾ ਫੋਨ ਨਹੀਂ ਕਰਦਾ ਗਿਆ, ਗੇਟ ਖੜਕਾਈ ਜਾਂਦਾ, ਮਾੜਾ ਜਿਹਾ ਦੇਖ ਲਈ ਬਾਹਰ ਨਿਕਲ ਕੇ। ਤੂੰ ਉਹਨੂੰ ਪਾਣੀ ਪੂਣੀ ਪਿਆ ਦੀ ਇਹਨੇ ਤੇ ਮੈਂ ਨਹਾ ਲਾਂ, ਠੀਕ ਹੈ?
ਠੀਕ। ਠੀਕ ਹੈ।
ਹੁਣ ਨਾ ਮੈਂ ਦਫ਼ਤਰ ਚੋਂ 3-4 ਦਿਨਾਂ ਦੀ ਛੁੱਟੀ ਲੈ ਲਈ, ਆਪਣੇ ਕੋਲ ਹੀ ਰਹੂਗਾ ਉਹ, ਠੀਕ ਹੈ? ਤੇ ਸੇਵਾ ਪਾਣੀ ਆਪਾਂ ਨੇ ਉਹਦਾ ਵਧੀਆ ਕਰਨਾ ਹੈ। ਪੁਰਾਣਾ ਯਾਰ ਹੈ ਮੇਰਾ ਜਿਗਰੀ ਉਹ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਕੰਮਾਂ 'ਚ ਨਾ ਭੁੱਲ ਜੀ ਕਿਤੇ, ਉਹ ਬਾਹਰ ਬੈਲਾਂ ਵਜਾਈ ਜਾਵੇ।
ਨਹੀਂ, ਮੈਂ ਦੇਖ ਲੂੰਗੀ, ਤੁਸੀਂ ਕੋਈ ਨਹੀਂ, ਨਾ ਆਇਓ ਜਾ ਕੇ।
ਹਾਂ।
ਲੱਗਦਾ ਉਹ ਆ ਗਏ, ਦੇਖ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਘਰ ਗੁਰਪ੍ਰੀਤ ਦਾ ਜੀ?
ਹਾਂਜੀ, ਉਹਨਾਂ ਦਾ ਹੀ ਹੈ।
ਕਿੱਥੇ ਹੈ ਗੁਰਪ੍ਰੀਤ ਜੀ?
ਹਾਂਜੀ, ਉਹ ਨਹਾਉਣ ਗਏ ਹੋਏ ਨੇ, ਪਰ ਤੁਸੀਂ ਕੌਣ?
ਜੀ, ਮੈਂ ਸੁੱਖ।
ਉਹ ਅੱਛਾ, ਹਾਂਜੀ, ਉਹ ਮੈਨੂੰ ਕਹਿ ਕੇ ਗਏ ਸੀ ਵੀ ਤੁਸੀਂ ਆਣਾ। ਕੋਈ ਨਹੀਂ, ਆ ਜਾਓ ਅੰਦਰ।
ਠੀਕ ਹੈ।
ਹਾਂਜੀ, ਤੁਸੀਂ ਇੱਥੇ ਬੈਠੋ, ਮੈਂ ਜਦ ਨੂੰ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਹੈ ਜੀ।
ਆ ਲਓ ਜੀ ਪਾਣੀ। ਮੈਂ ਕਿਹਾ ਜੀ ਪਾਣੀ।
ਹਾਂਜੀ, thank you.
ਹੋਰ ਦੱਸੋ, ਤੁਹਾਡਾ ਸਫ਼ਰ ਕਿੱਦਾਂ ਰਿਹਾ?
ਸਫ਼ਰ ਬਹੁਤ ਵਧੀਆ ਰਿਹਾ ਜੀ।
ਕੋਈ ਪ੍ਰੋਬਲਮ ਤਾਂ ਨਹੀਂ ਹੋਈ?
ਨਾ ਜੀ, ਕੋਈ ਪ੍ਰੋਬਲਮ ਨਹੀਂ। ਤੇ ਤੁਸੀਂ ਦੱਸੋ, ਵਿਆਹ ਤੋਂ ਬਾਅਦ ਲਾਈਫ ਕਿਵੇਂ ਚੱਲਦੀ ਹੈ?
ਵਧੀਆ ਚੱਲਦੀ ਹੈ।
ਖੈਰ ਸੁੱਖ ਦਾ ਵਧੀਆ?
ਹਾਂਜੀ ਹਾਂਜੀ। ਕਿੰਨੇ ਦਿਨ ਹੋ ਗਏ ਵੈਸੇ ਆਏ ਨੂੰ ਤੁਹਾਨੂੰ?
ਮੈਨੂੰ ਆਏ ਨੂੰ ਹੋ ਗਏ 12-13 ਦਿਨ ਹੋ ਗਏ ਜੀ। ਮੈਂ ਕਿਹਾ ਚੱਲ ਮਹਾਂ ਬਾਈ ਨੂੰ ਮਿਲ ਕੇ ਆਈਏ।
ਅੱਛਾ ਜੀ।
ਕਰਿਆ ਸੀ ਫੋਨ ਮੈਂ ਕੱਲ।
ਹਾਂਜੀ, ਦੱਸਿਆ ਸੀ ਉਹਨਾਂ ਨੇ ਮੈਨੂੰ।
ਹਾਂ, ਮੈਂ ਕਿਹਾ ਚੱਲ 2-4 ਦਿਨ ਨਾਲੇ ਰਹਿ ਕੇ ਆਵਾਂਗੇ।
ਚਲੋ ਵਧੀਆ ਕੀਤਾ।
ਤੇ ਬਾਈ ਕੋਲੇ ਰਹਾਂਗੇ, ਮਾੜਾ ਮੋਟਾ ਦੁੱਖ ਸੁੱਖ ਸਾਂਝੇ ਕਰਾਂਗੇ।
ਹਾਂਜੀ, ਕੋਈ ਗੱਲ ਨਹੀਂ।
ਲੈ ਬਾਈ ਆ ਵੀ ਗਏ।
ਹਾਂਜੀ।
ਹੋ ਬੱਲੇ ਬੱਲੇ ਤੇਰੇ, ਪਹੁੰਚ ਗਿਆ ਫਿਰ ਹੈਂ?
ਓਏ ਆ ਜਾ ਬਾਈ, ਆ ਜਾ। ਸਤਿ ਸ੍ਰੀ ਅਕਾਲ ਬਾਈ ਜੀ।
ਸਹੀ ਕਾਲ ਬਾਈ, ਹੋਰ ਕੀ ਹਾਲ ਨੇ?
ਕਿਵੇਂ ਆ ਗੁਰਪ੍ਰੀਤ?
ਵਧੀਆ ਵਧੀਆ, ਪਹੁੰਚ ਗਿਆ ਕਰ ਹੈਂ।
ਬਾਈ ਪਹੁੰਚ ਗਏ ਬਸ, ਤੈਨੂੰ ਪਤਾ ਹੀ ਹੈ, ਅੱਜ ਆਉਣਾ ਕੱਲ ਆਉਣਾ, ਅੱਜ ਆਉਣਾ ਕੱਲ ਆਉਣਾ ਬਾਈ ਤੈਨੂੰ।
4 ਮਹੀਨੇ ਹੋ ਗਏ ਤੈਨੂੰ ਲਾਰੇ ਲਾਉਂਦੇ ਨੂੰ।
ਬਾਈ ਲਾਰੇ ਕੀ ਕਰਾਂ ਮੈਂ, ਬਾਹਰਲੀ ਲਾਈਫ ਹੈ ਤੈਨੂੰ ਪਤਾ ਹੈ, ਕੰਮਾਂ ਕਾਰਾਂ ਦੀ ਮਜਬੂਰੀਆਂ ਬਾਈ, ਬੰਦਾ ਆ ਜਾ ਨਹੀਂ ਸਕਦਾ ਗਾ, ਬਹੁਤ ਦਿੱਕਤ ਆਉਂਦੀ ਹੈਗੀ।
ਸਹੀ ਗੱਲ ਹੈ। ਆਉਣ 'ਚ ਤਾਂ ਨਹੀਂ ਕੋਈ ਦਿੱਕਤ ਹੋਈ?
ਨਾ ਨਾ ਬੜੇ ਭਾਈ, ਕੋਈ ਦਿੱਕਤ ਨਹੀਂ, ਐਨ ਆਰਾਮਦਾਇਕ ਸਫ਼ਰ ਰਿਹਾ ਮੇਰਾ ਵਧੀਆ।
ਚਲੋ ਵਧੀਆ,
ਹਾਂ ਤੇ ਹੁਣ ਮੈਂ ਆ ਗਿਆ, ਤੇਰਾ ਕੱਲਾ ਕੱਲਾ ਲਾਂਬਾ ਲਾ ਕੇ ਜਾਊਂਗਾ, ਕੱਲਾ ਕੱਲਾ ਲਾਂਬਾ ਬਾਈ। ਹੋਰ ਦੱਸ। ਤੇ ਨਾਲੇ ਹਫਤਾ ਜਾਂ 10 ਦਿਨ ਲਾ ਕੇ ਜਾਊਂਗਾ ਤੇਰੇ ਕੋਲ ਮੈਂ।
ਸਹੀ ਗੱਲ ਹੈ। ਓਏ ਮੈਂ ਵੀ ਤੇਰੇ ਵਾਸਤੇ ਪਹਿਲੀ ਛੁੱਟੀਆਂ ਲਈ ਬੈਠਿਆ, ਨਜ਼ਾਰੇ ਨਜ਼ਾਰੇ ਲਵਾਂਗੇ ਪੂਰੇ।
ਅੱਛਾ, ਬੜਾ ਕਰਦੀ ਆ ਅੰਦਰ। ਹੋਰ ਦੱਸ, ਸਿਹਤਾਂ ਕਿਵੇਂ ਤੇਰੇ ਠੀਕ ਨੇ?
ਹੋਰ ਸਭ ਵਧੀਆ ਬਸ, ਕਾਰੋਬਾਰ ਐਨ ਤੇਰੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਬਾਈ, ਵਧੀਆ ਸੈਟਿੰਗ ਕਰਤੀ ਆ ਸੁੱਖ ਨਾਲ।
ਤੇ ਤੇਰਾ ਕਾਰੋਬਾਰ ਕਿਵੇਂ ਆ? ਵਧੀਆ ਚੱਲੀ ਜਾਂਦਾ? ਜੇ ਕੋਈ ਦਿੱਕਤ ਪਰੇਸ਼ਾਨੀ ਹੋਈ ਤਾਂ ਤੇਰੇ ਬਾਈ ਨੂੰ ਅੱਧੀ ਰਾਤ ਨੂੰ ਫੋਨ ਕਰਦੀ, ਕੋਈ ਚੱਕਰ ਨਹੀਂ, ਠੀਕ ਹੈ ਨਾ?
ਉਹ ਨਾ ਨਾ ਬਾਈ, ਜਮੀ ਪੂਰੇ ਸੁੱਖ ਚਾਹੁੰਦਾ।
ਅੱਛਾ, ਤੁਸੀਂ ਮਾਰੋ ਗੱਲਾਂ, ਮੈਂ ਚਾਹ ਬਣਾ ਕੇ ਲੈ ਕੇ ਆਈ।
ਓਏ ਚਾਹ ਚ ਕੀ ਰੱਖਿਆ ਹੈ, ਮਸਾਂ ਤਾਂ ਮੇਰਾ ਯਾਰ ਆਇਆ ਕਿੰਨੇ ਚਿਰ ਬਾਅਦ, ਘਰ ਦੀ ਲਾਵਾਂਗੇ।
ਓਏ ਉਹ ਤਾਂ ਗੱਲ ਵੱਖ ਹੈ, ਪਰ ਫੇਰ ਵੀ ਮੈਂ ਪਹਿਲੀ ਵਾਰ ਆਇਆ, ਭਰਜਾਈ ਦੇ ਅੱਧੀ ਚਾਹ ਤਾਂ ਪੀ ਲੈਣ ਦੇ, ਦੇਖਾਂ ਮਿੱਠਾ ਵੱਧ ਪਾਉਂਦੀ ਐ ਜਾਂ ਪੱਤੀ ਵੱਧ ਪਾਉਂਦੀ ਐ।
ਹਾਂ ਹਾਂ, ਜ਼ਰੂਰ, ਕੋਈ ਨਹੀਂ, ਬਣਾ ਕੇ ਲੈ ਕੇ ਆਈ।
ਕਰ ਲੈ ਭਾਈ ਚੈੱਕ,
ਹਾਂ ਚਲੋ ਤਾਂ ਕੋਈ।
ਭਰਜਾਈ ਹੈ ਤੇਰੀ, ਮਿੱਠਾ ਖਾ ਚਾਹੇ ਖੱਟਾ ਖਾ।
ਹਾਂ ਹਾਂ, ਹੋਰ ਦੱਸ, ਜ਼ਿੰਦਗੀ ਕਿਵੇਂ ਲੰਘਦੀ ਹੈ?
ਹੋਰ ਬਸ ਚੱਲੀ ਜਾਂਦਾ ਬਾਈ, ਸੋਹਣਾ ਟਾਈਮ ਪਾਸ ਹੋ ਰਿਹਾ।
ਵਧੀਆ। ਤੇ ਤੈਨੂੰ ਉਸ ਚੋਂ ਉਰੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ?
ਨਾ ਨਾ ਬਾਈ, ਜਦੋਂ ਤੈਂ ਮੇਰੀ ਸੈਟਿੰਗ ਕਰੀ ਹੈ, ਮੇਰੇ ਮੋਢੇ ਹੱਥ ਧਰਿਆ, ਜਮੀ ਨਜ਼ਾਰਾ ਆ ਰਿਹਾ, ਬਾਗੋ ਬਾਗਾ, ਸਾਰਾ ਕਰਜ਼ਾ ਉਤਰ ਗਿਆ, ਸਾਰੀ ਸੈਟਿੰਗ ਹੋ ਗਈ ਵਧੀਆ ਐਨ।
ਹਾਂ ਉਹ ਦੇਖ ਬੜੇ ਭਾਈ, ਆਪਾਂ ਸ਼ੁਰੂ ਤੋਂ ਇਕੱਠੇ ਪੜ੍ਹੇ ਆ, ਇਕੱਠੇ ਜੰਮੇ ਪੜ੍ਹੇ ਨਾ, ਖੇਡੇ ਆ ਕਿੰਨਾ ਆਪਾਂ ਗਲੀਆਂ ਨਾਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਨਾ ਕਿੰਨਾ ਆਪਣਾ। ਮੈਂ ਤਾਂ ਐਂ ਕਹਿਣਾ ਵੀ ਯਾਰ ਯਾਰਾਂ ਦੀਆਂ ਬਾਹਾਂ ਹੁੰਦੀਆਂ ਨੇ।
ਸਹੀ ਗੱਲ ਹੈ ਬਾਈ,
ਹੁਣ ਤੂੰ ਮੇਰੇ ਅੱਧੀ ਰਾਤ ਨੂੰ ਕੰਮ ਆਉਣਾ, ਮੈਂ ਤੇਰੇ ਅੱਧੀ ਰਾਤ ਨੂੰ ਕੰਮ ਆਉਣਾ, ਆਪਾਂ ਇੱਕ ਦੂਜੇ ਦਾ ਬੋਲ ਨਹੀਂ ਡਿੱਗਣ ਦੇਗੇ ਪੁੰਜੇ। ਫਿਰ ਯਾਰ ਕਾਹਦੇ ਹੋਏ ਜੇ ਬੰਦਾ ਨਾਲ ਖੜੇ ਨਾ?
ਸਹੀ ਗੱਲ ਹੈ ਬਾਈ। ਜੇ ਬੰਦਾ ਟਾਈਮ ਦੀ ਪਿੱਠ ਦਿਖਾ ਗਿਆ ਫਿਰ ਫਾਇਦਾ ਕੀ ਹੋਇਆ?
ਲਾਹਨਤ ਤਾਂ ਸੜੇ ਹੀ ਯਾਰ ਤੇ ਹੈ।
ਸਹੀ ਗੱਲ ਹੈ ਬਾਈ।
ਤੇ ਮੈਂ ਤੈਨੂੰ ਇਹ ਵੀ ਕਹਿਣਾ, ਜਦੋਂ ਕਦੇ ਕੋਈ ਦਿੱਕਤ ਆਵੇ ਤਾਂ ਤੇਰੇ ਬਾਈ ਨੂੰ ਯਾਦ ਕਰ ਲਈ, ਤੇਰੇ ਵਾਸਤੇ ਯਾਦ ਜਾਨ ਹਾਜ਼ਰ ਹੈ, ਠੀਕ ਹੈ?
ਨਾ ਨਾ ਕੋਈ, ਠੀਕ ਹੈ ਬਾਈ।
ਤੇ ਤੂੰ ਇਹ ਚ ਠੀਕ ਹੈ ਚੰਗੀ ਤਰ੍ਹਾਂ, ਘਾਟ ਬਾਤ ਨਹੀਂ ਕੋਈ, ਦੱਸ ਪਹਿਲਾਂ ਮੈਨੂੰ।
ਨਾ ਨਾ ਬਾਈ, ਐ ਮੌਜ ਹੈ, ਜਦੋਂ ਦਾ ਇਹ ਘਰ ਲੈ ਕੇ ਦਿੱਤਾ ਮੈਨੂੰ ਨਾ, ਜਮੀ ਸੁਰਗ ਚ ਆ ਰਿਹਾ ਮੈਂ ਤਾਂ।
ਤੇ ਇੱਕ ਮੈਨੂੰ ਦੱਸ, ਪਿੰਡ ਵਾਲੀ ਜ਼ਮੀਨ ਦਾ ਕੀ ਬਣਿਆ?
ਉਹ ਜ਼ਮੀਨ ਬਈ ਜਿਹੜੇ ਤੇ ਪੈਸੇ ਦਿੱਤੇ ਸੀ, ਉਹ ਗਹਿਣੇ ਛਡਾ ਕੇ ਹੁਣ ਆਪਾਂ ਨੇ ਉੱਥੇ ਬੰਦਾ ਛੱਡ ਰਿਹਾ, ਉਹ ਬੀਜੀ ਜਾਂਦਾ ਬਾਈ।
ਹਾਂ ਵਾਹ, ਬਸ ਆਹੀ ਮਾਨ ਦੀ ਤੇਰੇ ਤੇ ਮੈਨੂੰ।
ਮਾਣਦਾ ਤੇਰੇ ਤੇ ਆ ਬਾਈ।
ਓਏ ਨਹੀਂ ਕੰਜਰ ਦਿਆ, ਕਿਉਂ ਕਾਹਦੇ ਵਾਸਤੇ ਕਿਉਂ ਮੈਨੂੰ ਨੀਵਾਂ ਚਕਾਉਣਾ ਹੈ, ਦੱਸ ਪਹਿਲਾਂ ਮੈਨੂੰ।
ਉਹ ਬਾਈ ਤੈਂ ਔਖੇ ਟਾਈਮ 'ਚ ਮੈਨੂੰ ਕਿੰਨਾ ਸਹਾਰਾ ਦਿੱਤਾ ਹੈ। ਅੱਜ ਕੱਲ੍ਹ ਨਾਲੇ ਕੌਣ ਖੜਦਾ ਕਿਸੇ ਪਿੱਛੇ?
ਉਹ ਯਾਰ ਹੀ ਖੜਦੇ ਹੁੰਦੇ ਨੇ, ਹੋਰ ਕੌਣ ਖੜੂਗਾ ਹੈ?
ਉਹੀ ਤਾਂ ਗੱਲ ਹੈ ਬਾਈ।
ਉਹ ਇੱਕ ਹੀ ਯਾਰ ਆ ਤੂੰ ਮੇਰਾ ਖਸਮ ਖਸ ਹੈ।
ਹੋਰ
ਹੁਣ ਲੋਕਾਂ ਵਾਂਗ ਥੋੜੀ ਐ ਕਿ ਮੈਂ 10 ਜਣੇ ਛੇੜ ਲਾਂ ਜਾਂ 20 ਛੇੜ ਲਾਂ, ਕੰਮ ਤਾਂ ਇੱਕ ਅੱਧੀ ਆਇਆ ਕਰਦਾ ਹੈਗਾ।
ਸਹੀ ਹੈ,
ਐਂ ਤਾਂ ਜਿਵੇਂ ਮਰਜ਼ੀ ਮੁੜੀਰ ਪਿੱਛੇ ਲਾ ਲੈ, ਕੀ ਫਾਇਦਾ ਉਹਦਾ?
ਸਹੀ ਸਹੀ ਗੱਲ ਹੈ ਬਾਈ,
ਯਾਰੀਆਂ ਪਕਾਉਣੀਆਂ ਕਿਤੇ ਸੌਖੀਆਂ ਥੋੜੀ ਨੇ, ਬਹੁਤ ਕੁਛ ਝੱਲਣਾ ਪੈਂਦਾ
ਸਹੀ ਗੱਲ ਹੈ। ਖਾਨਦਾਨੀ ਬੰਦਾ ਹੀ ਯਾਰੀਆਂ ਪਵਾਉਂਦਾ ਨਾਲੇ।
ਬਸ ਫੇਰ ਤੇ ਹਾਂ
ਉਹ ਚੱਲ ਛੱਡ ਛੱਡ ਗੱਲਾਂ, ਮੈਂ ਪੁੱਛ ਰਿਹਾ ਸੀ ਵੀ ਮੁਰਗਾ ਚੱਲੂਗਾ ਜਾਂ ਬੱਕਰਾ?
ਉਹ ਕੰਜਰ ਦਿਆ, ਹੁਣ ਮੈਂ ਨਾ ਮੂੰਗੀ ਦਾਲੇ ਖਵਾ ਦੀ ਉਹੀ ਵਾਧੂ ਹੈ।
ਓਏ
ਤੈਨੂੰ ਪਤਾ ਉੱਥੇ ਕਿਹੜਾ ਕੁਛ ਹੁੰਦਾ ਹੈਗਾ, ਉੱਥੇ ਬਥੇਰਾ ਕੁਛ ਖਾਈਂਦਾ ਹੈਗਾ।
ਮੂੰਗੀ ਤਾਂ ਰੋਜ਼ ਹੀ ਖਾਂਦੇ ਆ, ਖਾਈਦਾ ਹੈਗਾ, ਫਿਰ ਵੀ ਆਪਾਂ ਇਕੱਠੇ ਖਾਵਾਂਗੇ ਯਾਰ।
ਉਹ ਚੱਲ ਕੋਈ ਨਾ, ਜਿਹੜਾ ਕੁਛ ਭਰਜਾਈ ਬਣਾ ਦੂਗੀ ਸਿਰ ਮੱਥੇ ਐ, ਜੇ ਸੰਤਾਂ ਗੰਢੀ ਚਟਨੀ ਦੇ ਕੁੱਟ ਕੇ ਉਹ ਵੀ ਖਾ ਲਾਂਗੇ ਤਾਂ ਹੋਰ ਦੱਸ ਹੈ, ਸਾਰਾ ਮਨਜ਼ੂਰ ਹੈ ਸੰਤਾ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਹੈ ਤੇਰੀ। ਨਹੀਂ ਫਿਰ ਵੀ ਦੱਸਦਾ,
ਜਿਹੜਾ ਤੇਰਾ ਜੀ ਕਰੂ ਉਹ ਚੱਕ ਲਈ,
ਬੱਕਰਾ ਖਾਵਾਂਗੇ ਓਏ।
ਬੱਕਰਾ ਖਾ ਲਾਂਗੇ। ਤੇ ਯਾਰ ਬਸ ਮੈਨੂੰ ਅਫਸੋਸ ਹੈ ਵੀ ਮੈਂ ਤੇਰੇ ਵਿਆਹ ਤੇ ਨਹੀਂ ਪਹੁੰਚ ਸਕਿਆ ਹੈਗਾ।
ਉਹ ਚੱਲ ਕੋਈ ਗੱਲ ਨਹੀਂ, ਮੈਨੂੰ ਕਿਹੜਾ ਕੋਈ ਗਿਲਾ ਹੈ, ਤੇਰੀ ਮਜਬੂਰੀ ਸੀ ਯਾਰ, ਤੂੰ ਨਹੀਂ ਆ ਸਕਿਆ, ਫਿਰ ਕੀ ਹੋ ਗਿਆ?
ਸਾਲੀਆਂ ਹੈ ਮਜਬੂਰੀਆਂ ਬਾਈ, ਕੀ ਕਰਾਂ।
ਹੋਰ
ਜੀ ਤਾਂ ਮੇਰਾ ਬਥੇਰਾ ਕਰਾ ਵੀ ਮੇਰੇ ਐਨ ਭਰਾਵਾਂ ਵਰਗੇ ਯਾਰ ਦਾ ਵਿਆਹ ਹੈ ਤੇ ਮੈਂ ਜਾਵਾਂ ਜਾਵਾਂ ਜਾਵਾਂ, ਸਾਲੇ ਕੰਮ ਧੰਦੇ ਹਨਾ, ਬਾਹਰਲੀਆਂ ਮਜਬੂਰੀਆਂ ਦਿੱਕਤਾਂ ਬਾਈ ਇਹੋ ਜਿਹੀਆਂ ਨੇਗੀਆਂ।
ਹੋਰ ਬਾਈ, ਨਾਲੇ ਤੂੰ ਵੀ ਇਕੱਲਾ ਜਾਣਾ, ਕਿੱਧਰ ਕਿੱਧਰ ਭੱਜੇਗਾ।
ਬਸ ਫੇਰ ਚੱਲ ਕੋਈ ਨਹੀਂ, ਹੁਣ ਮੈਂ ਆ ਗਿਆ, 5-7 ਦਿਨ ਤੇਰੇ ਕੋਲ ਆ, ਤੇਰੇ ਸਾਰੇ ਲਾਂਭੇ ਤਾਰ ਦੂੰ ਮੈਂ।
ਸਹੀ ਗੱਲ ਹੈ। ਉਹ ਚਾਹ ਲਿਆਈ ਨਹੀਂ ਤੂੰ?
ਕੋਈ ਨਾ ਕੋਈ ਨਾ ਆ ਜਾਊ।
ਹਾਂਜੀ, ਬਣ ਗਈ, ਬਸ ਲਿਆਈ।
ਆ ਜਾ ਛੇਤੀ, ਬਹੁਤ ਟਾਈਮ ਲਾਤਾ। ਲਾ ਗਈ ਚਾਹ।
ਆਲੂ ਚੀਚਾ।
ਵਾਹ ਜੀ
ਕਿਉਂ, ਕਿਵੇਂ ਲੱਗੀ ਫਿਰ ਚਾਹ?
ਬਾਈ, ਬੁੱਲਾਂ ਨਾਲ ਲਿਪਟਦੀ ਜਾਂਦੀ ਹੈਗੀ, ਮੇਰੀ ਦੁੱਧ 'ਚ ਪੱਤੀ ਹੈ। ਹੁਣ ਮੰਨਦੇ ਆ ਭਰਜਾਈ ਨੂੰ ਵੀ ਹਾਂ ਕਾਬਲੇ ਤਾਰੀਫ ਹੈ।
ਭਰਜਾਈ ਪੂਰੀ ਸੇਵਾ ਕਰਦੀ ਭਰਜਾਈ ਤੇਰੀ।
ਓਏ ਸੇਵਾ ਤਾਂ ਹਲੇ ਕਰਾਉਣੀ ਐ, ਹਾਲ ਤਾਂ ਸਿਰ 'ਚ ਪੂਣੀ ਵੀ ਨਹੀਂ ਕੱਤੀ। ਕਿਉਂ ਭਰਜਾਈ?
ਸਹੀ ਗੱਲ ਹੈ ਬਾਈ।
ਹਾਂਜੀ ਹਾਂਜੀ, ਜ਼ਰੂਰ।
ਤੇ ਬਾਕੀ ਗੱਲ ਕੀ ਹੋ ਗਿਆ, ਫੋਨ ਆ ਗਿਆ?
ਕਿਹਦਾ ਫੋਨ ਆ ਗਿਆ ਯਾਰ? ਉਹ ਦਫ਼ਤਰ ਚੋਂ ਫੋਨ ਆ ਗਿਆ। ਮਾੜਾ ਮੈਂ 5 ਮਿੰਟ ਨੂੰ ਕੰਮ ਸਮਝਾ ਦਾਂ, ਤੁਸੀਂ ਚਾਹ ਪੀਓ ਇੰਨੇ।
ਅੱਛਾ ਅੱਛਾ, ਕੋਈ ਨਾ ਕੋਈ ਨਾ।
ਆ ਗਿਆ ਬਸ। ਉਹ ਸਾਰੀਆਂ ਫਾਈਲਾਂ ਨਾ ਡਰੋਲ 'ਚ ਪਈਆਂ ਨੇ। ਹਾਂ ਹਾਂ ਠੀਕ ਹੈ, ਹਾਂ ਹਾਂ ਸਾਰੀਆਂ ਪੂਰੀਆਂ ਨੇ। ਠੀਕ ਹੈ ਠੀਕ, ਤੂੰ ਜਮ੍ਹਾਂ ਕਰਵਾ ਦੀ। ਹਾਂ ਹਾਂ।
ਅੱਛਾ, ਇਹ ਦੱਸੋ ਤੁਹਾਨੂੰ ਖਾਣੇ 'ਚ ਕੀ ਪਸੰਦ ਆ, ਮੈਂ ਉਹੀ ਬਣਾ ਦੂੰਗੀ।
ਕੋਈ ਭਰਜਾਈ ਕੁਛ ਮਰਜ਼ੀ ਖਵਾ ਦੇ, ਸਾਰਾ ਮਨਜ਼ੂਰ ਹੈ। ਤੂੰ ਤਾਂ ਭਾਵੇਂ ਜ਼ਹਿਰ ਖਵਾ ਦੇ, ਉਹ ਵੀ ਖਾ ਲੂੰ ਮੈਂ।
ਬਸ ਬਸ, ਐਵੇਂ ਨਾ ਬੋਲਿਆ ਕਰੋ, ਦੱਸ ਦਿਓ ਫਿਰ ਮੈਂ ਬਣਾ ਦਿੰਦੀ ਹਾਂ।
ਤੇ ਫਿਰ ਅੱਜ ਬੱਕਰਾ ਹੀ ਖਵਾ ਦੇ।
ਠੀਕ ਹੈ, ਤੁਸੀਂ ਰੈਸਟ ਕਰੋ ਹੁਣ, ਥੱਕ ਗਏ ਹੋਵੋਗੇ, ਦੂਰੋਂ ਆਏ ਹੋ ਨਾ। ਮੈਂ ਜਦ ਤੱਕ ਤਿਆਰੀ ਕਰਦੀ।
ਠੀਕ ਹੈ ਭਰਜਾਈ ਜੀ, ਤੂੰ ਕਹਿੰਦੀ ਤਾਂ ਰੈਸਟ ਕਰ ਲੈਂਦੇ ਆ, ਤੇ ਬਾਕੀ ਰੈਸਟ ਤਾਂ ਸ਼ਾਮ ਢਲੇ ਤੋਂ ਬਾਅਦ ਹੀ ਕਰਾਂਗੇ। ਥੋੜ੍ਹਾ ਜਿਹਾ ਇੰਤਜ਼ਾਰ ਹੋਰ ਕਰਦੇ ਹਾਂ, ਸ਼ਾਮਾਂ ਢਲਣ ਦੇ, ਫਿਰ ਦੇਖਦੇ ਹਾਂ ਬੱਕਰਾ ਕਰਾਰਾ ਬਣਦਾ ਹੈ ਜਾਂ ਫਿਰ।
ਵਾਲਾ ਵਧੀਆ ਵਾਲਾ ਹੈ ਨਾ।
ਹਾਂ ਹਾਂ, ਪਾ ਲਿਆ ਬਾਈ, ਪਾ ਲਿਆ।
ਕੰਮ ਕਰ ਲੋਟ ਆ ਤੇਰਾ ਉੱਥੇ?
ਉਹ ਬਾਈ ਕੰਮ ਕਾਰ ਜਮਾ ਸੈੱਟ ਹੈ, ਟਰਾਂਸਪੋਰਟ ਕੰਮ ਹੈ, ਹੈਂ ਟੈਨਸ਼ਨਾਂ ਨਹੀਂ ਫੈਂਸ਼ਨਾਂ ਨਹੀਂ। ਐਂ ਤਾਂ ਹੁਣ ਜਿੱਦੇ ਬੰਦਾ ਮਰ ਜਾਂਦਾ ਬਈ ਉਦੋਂ ਹੱਲ ਹੁੰਦੇ ਨੇ ਸਾਰੇ, ਜਿਹਦੇ ਚਾਰ ਭਾਈ ਚੱਕ ਕੇ ਲੈ ਗਏ।
ਸਹੀ ਗੱਲ।
ਠੀਕ ਹੈ ਨਾ?
ਇਹ ਕੰਮ ਤਾਂ ਸਾਲੀ ਮੁੱਕਦੀ ਨਹੀਂ ਹੈਗੀ।
ਹਾਂ ਲੈ ਗੁਰਪ੍ਰੀਤ।
ਤੂੰ ਵੀ ਲਾ।
ਹਾਂ ਹਾਂ ਲਾਉਂਗਾ, ਲੈ ਲੈ, ਤੇਰੇ ਨਾਲ ਬੈਠਾ ਬਾਈ, ਬਰੋਬਰ ਚੱਲੂ ਤੇਰੇ, ਹੋਰ ਦੱਸ ਹੈਂ।
ਉਹ ਬਣਿਆ ਨਹੀਂ ਮੁਰਗਾ ਕੀ ਬੱਕਰਾ ਤੇਰਾ ਦੀ ਕੀ ਤੇਰਾ ਦੀ ਯਾਰ।
ਉਹ ਕੋਈ ਨਾ, ਆਜੂ ਆਜੂ ਆ, ਕਿਉਂ ਕਾਹਲੀ ਕਰਦਾ ਹੈ?
ਮੈਂ ਲਿਆਉਣਾ ਚੱਕ ਕੇ,
ਹਾਂਜੀ, ਬਣ ਗਿਆ, 5 ਮਿੰਟ ਲੱਗਣਗੇ। ਖੀਰੇ ਕੱਟੇ ਪਏ, ਖੀਰੇ ਲਿਆਵਾਂ?
ਮੈਂ ਲਿਆਉਣਾ, ਆ ਗਿਆ ਮੈਂ।
ਉਹ ਤੂੰ ਕਿੱਥੇ ਉੱਠੇਗਾ ਹੁਣ, ਬਹਿ ਜਾ 2 ਮਿੰਟ। ਤੂੰ ਆ ਇਤਨੇ ਪੈਗ ਲਾ, ਮੈਂ ਆ ਗਿਆ, ਮੈਂ ਲੈ ਕੇ ਆਣਾ ਖੀਰੇ।
ਉਹ ਲੈ।
ਹਾਂ ਉਹ ਭਰਜਾਈ ਵੀ ਕਿੱਥੇ ਖੇਚਲਾ ਕਰੂਗੀ ਮਹਾਂ।
ਓਏ ਤੇਰਾ ਆਪਦਾ ਘਰ ਆ ਯਾਰ, ਕੁਛ ਮਰਜ਼ੀ ਕੁਛ ਮਰਜ਼ੀ ਖਾ ਤੂੰ ਯਾਰ, ਨਜ਼ਾਰਾ ਲੈ।
ਬਸ ਫੇਰ ਬਾਈ ਹੈ ਤੂੰ ਬੈਠ 2 ਮਿੰਟ, ਮੈਂ ਲੈ ਆਉਣਾ ਬਾਈ ਖੀਰੇ ਤਨੇ। ਓਏ ਹਾਂ ਬਾਈ, ਲਾ ਗਿਆ ਪੈਗ?
ਹੂੰ।
ਲਾ ਗਿਆ ਪੈਗ ਫਿਰ?
ਲਾ ਲੈ ਪੈਗ, ਮੈਂ ਓਕੇ ਰਿਪੋਰਟ।
ਉਹ ਲੈ ਬਾਈ, ਹਲੇ ਕਿੱਥੇ ਓਕੇ ਆ ਬਾਈ।
ਉਹ ਮੈਂ ਨਹੀਂ ਹੋ ਯਾਰ।
ਓਏ ਐਨੇ ਚਿਰਾਂ ਬਾਅਦ ਇਕੱਠੇ ਹੋਏ ਆ, ਪਤੰਦਰਾ ਤੂੰ ਪੈਗ ਨੂੰ ਜਵਾਬ ਦੇਈ ਜਾਂਦਾ ਯਾਰ।
ਉਹ
ਮੈਂ ਕਿਹਦੇ ਨਾਲ ਪੀਣਾ, ਕਿ ਤੇਰੇ ਨਾਲ ਹੀ ਪੀਣਾ?
ਤੂੰ ਛੋਟਾ ਜਿਹਾ ਆਪਦਾ ਪਾ ਲੈ, ਮੈਂ ਤਾਂ ਬਸ ਫਿੱਟ ਆ ਪੂਰਾ।
ਓਏ ਮੇਰਾ ਬਾਈ ਨਹੀਂ ਹੈਗਾ ਫਿਰ?
ਉਹ ਪ੍ਰੀਤ ਨੂੰ ਕਹਿ ਦੇ ਮੀਟ ਲਿਆਓ ਯਾਰ।
ਉਹ ਬਾਈ ਬੱਕਰਾ ਬਣ ਲੱਗਾ, ਬਸ ਸਿਰਫ 5 ਮਿੰਟਾਂ ਦੀ ਖੇਡ ਆ, ਸਾਰਾ ਕੁਝ ਹੀ ਬਣ ਜੂਗਾ, ਕੱਲਾ ਬੱਕਰਾ ਕੀ। ਤੂੰ ਐ ਕਰ, ਲੈ ਮੈਂ ਖੀਰਾ ਲੈ ਕੇ ਆਇਆ, ਲੈ ਬਾਈ ਬਣ ਕੇ ਆਹ ਪੈਗ ਫੜ ਇੱਕ, ਤੈਨੂੰ ਯਾਰੀ ਸੌ ਯਾਰ, ਯਾਰੀ ਦਾ ਵਾਸਤਾ ਤੈਨੂੰ। ਆਹ ਦੇਖ, ਇਹ ਆ ਚੱਕ, ਖਿੱਚ ਖਿੱਚ ਖਿੱਚ,
ਇੱਥੇ ਪੈਗ
ਹਾਂਜੀ, ਬੱਕਰਾ ਬਣ ਗਿਆ ਜੀ।
ਪੀ ਲੈ ਪੀ ਲੈ ਪੀ ਲੈ। ਭਰਜਾਈ ਕੰਮ ਵੀ ਬਣ ਗਿਆ। ਉਹ ਪੀ ਲੈ ਗੁਰਪ੍ਰੀਤ, ਪੀ ਲੈ ਬਾਈ। ਆ ਲੈ, ਇਹ ਆ ਲੈ, ਦੇਖੋ ਦੇਖ ਆਪਣਾ ਪਿਆਰ, ਲੈ ਸਾਰੀ ਖਾ, ਸਾਰੀ ਖਾ ਜਾ, ਖਾ ਜਾ, ਖਾ ਜਾ, ਖਾ ਜਾ। ਲੈ ਪੈਗ ਲਾ ਕਰਾਂ, ਲਾ ਲਾ ਪੈਗ, ਪੈਗ ਲਾ।
ਬਾਬੂ ਮੈਂ ਲਾਉਂ।
ਹਾਂ ਹਾਂ ਲਾ ਪੈਗ ਲਾ, ਲਾਉਂਦਾ ਨਹੀਂ ਉਹ? ਥੋੜੀ ਜਿਹੀ, ਥੋੜੀ ਜਿਹੀ, ਥੋੜੀ ਜਿਹੀ, ਥੋੜੀ ਥੋੜੀ ਲਾ ਤਾਂ ਸਹੀ ਮਹਾ, ਉਹ ਖਬਰ ਹੈ ਫਿਰ ਕਦੋਂ ਮੇਲੇ ਹੋਣਗੇ।
ਹੂੰ।
ਥੋੜੀ ਜਿਹੀ, ਥੋੜੀ ਜਿਹੀ ਹੋਰ, ਥੋੜੀ ਜਿਹੀ। ਉਹ ਤੈਨੂੰ ਯਾਰੀ ਦਾ ਵਾਸਤਾ, ਉਹ ਤੈਨੂੰ ਯਾਰੀ ਦਾ ਵਾਸਤਾ, ਥੋੜੀ ਜਿਹੀ, ਥੋੜੀ ਜਿਹੀ ਭਾਈ ਬਣ ਕੇ।
ਫੁੱਲ ਫੁੱਲ ਅੰਦਰ ਨਹੀਂ ਲਾਂਗੇ।